ਉਗਰਾਹਾਂ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਸਕੱਤਰ ਸਰਦਾਰ ਸੁਦਾਗਰ ਸਿੰਘ ਜੀ ਆਪਣੇ ਨਾਲ ਨੇ ਤੇ ਇਹਨਾਂ ਤੋਂ ਪੁੱਛਦੇ ਹਾਂ ਵੀ ਜਿਸ ਤਰੀਕੇ ਦੇ ਨਾਲ ਆਪਣੇ ਏਰੀਏ ਦੇ ਵਿੱਚ ਵੀ ਝਾੜ ਨੇ ਜੱਟਾਂ ਨੂੰ ਝੰਜੋੜ ਕੇ ਰੱਖ ਦਿੱਤਾ, ਤਾਂ ਸਰਕਾਰ ਨੂੰ ਆਪਣੇ ਏਰੀਏ ਦੇ ਵਿੱਚ ਵੀ ਗਿਰਦਾਵਰੀ ਕਰਕੇ ਕਿਸਾਨਾਂ ਨੂੰ ਥੋੜ੍ਹਾ ਮੁਆਵਜ਼ੇ ਬਾਰੇ ਸੋਚਣਾ ਚਾਹੀਦਾ ਹੈ।
ਹਾਂਜੀ, ਜਿਹੜਾ ਬੌਨਾ ਰੋਗ ਲੱਗਿਆ, ਜਿਹਨੂੰ ਇਹ ਚਾਈਨਾ ਰੋਗ ਵੀ ਕਹਿੰਦੇ ਆ, ਉਹਦੇ ਬਾਬਤ ਬਹੁਤ ਵੱਡੀ ਗਿਣਤੀ ਦੇ ਵਿੱਚ ਅਤੇ ਅੱਜ ਤੋਂ ਤਕਰੀਬਨ ਅਸੀਂ ਪੱਚੀ ਦਿਨ ਪਹਿਲਾਂ ਇੱਕ ਮੰਗ ਪੱਤਰ ਆਪਣੇ ਸਰਵੇ ਕਰਾਤੀ ਆਪਣੇ ਪਿੰਡਾਂ ਦੇ ਵਿੱਚ, ਏ ਡੀ ਓ ਜਿਹੜਾ ਖੇਤੀਬਾੜੀ ਅਫਸਰ ਸੀਗਾ ਉਹਨੂੰ ਨਾਲ ਲੈ ਕੇ, ਅਤੇ ਤਕਰੀਬਨ ਦਸ ਦਸ ਕੁ ਪਰਸੈਂਟ ਜਿਹੜਾ ਵਾਧਾ ਸ਼ੁਰੂ ਹੋਇਆ ਸੀਗਾ, ਉਹ ਉਹਨਾਂ ਨੇ ਨਾਂ ਲਿਖ ਕੇ ਕਿਸਾਨਾਂ ਦੇ ਮੰਗ ਪੱਤਰ ਅਸੀਂ ਐਸ ਡੀ ਐਮ ਨੂੰ ਵੀ ਦਿੱਤਾ ਗਿਆ ਸੀਗਾ।
ਹਾਂਜੀ। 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 ਜੀ।
ਅਤੇ ਉਹਦੇ ਉੱਪਰ ਵੀ ਕੋਈ ਪੈਰਵਾਈ ਨਹੀਂ ਹੋਈ। ਅਤੇ ਉਹ ਤੋਂ ਬਾਅਦ ਅਸੀਂ ਐਸ ਡੀ ਐਮ ਨੂੰ ਦੁਬਾਰਾ ਵੀ ਸਾਰੇ ਇਲਾਕੇ ਵਿੱਚ ਵੀ ਹੋ ਰਿਹਾ ਅਤੇ ਇੱਕ ਮੰਗ ਪੱਤਰ ਬਕਾਇਦਾ ਵੱਡੇ ਰੂਪ ਦੇ ਵਿੱਚ ਵੀ ਦਿੱਤਾ ਵੀ ਇਹਦੇ ਉੱਪਰ ਕਾਰਵਾਈ ਕੀਤੀ ਜਾਵੇ।
ਹਾਂਜੀ। ਜੀ।
ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਵੀ ਜਿਹੜੀ ਰਿਪੋਰਟਾਂ ਨੇ ਰਿਪੋਰਟਾਂ ਅਸੀਂ ਤਿਆਰ ਕਰ ਰਹੇ ਹਾਂ।
ਹਾਂਜੀ।
ਪਰ ਉਹ ਜਦ ਤੋਂ ਉਦੋਂ ਬਾਅਦ ਜਿਹੜਾ ਹੁਣ ਸਾਰੇ ਪੰਜਾਬ ਦੇ ਵਿੱਚ ਇਹਦਾ ਖਮਿਆਜਾ ਸਾਨੂੰ ਭੁਗਤਣਾ ਪੈ ਗਿਆ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਕਰਜ਼ਾਈ ਹੋ ਰਹੇ ਆ।
ਹਾਂਜੀ। ਹਾਂਜੀ।
ਅਤੇ ਜਿਹੜਾ ਝਾੜ ਪਹਿਲਾਂ ਪੱਚੀ ਤੀਹ ਕੁਇੰਟਲ ਦਾ ਨਿਕਲਦਾ ਸੀਗਾ, ਉਹ ਹੁਣ ਸਤਾਰਾਂ ਅਠਾਰਾਂ ਦਾ ਵੀ ਰਹਿ ਗਿਆ, ਇੱਦੋਂ ਵੀ ਘੱਟ ਗਿਆ। ਵੀ ਜਾਣੀ ਜਿਹੜਾ ਐਡਾ ਵੱਡਾ ਖਮਿਆਜਾ ਹੋ ਗਿਆ, ਜਿਵੇਂ ਪਹਿਲਾਂ ਰਾਜੇ ਦੇ ਵੇਲੇ ਸੋਕਾ ਪਿਆ ਸੀ ਤਾਂ ਉਸ ਵੇਲੇ ਸਾਨੂੰ ਬੋਨਸ ਦਿੱਤਾ ਗਿਆ ਸੀ।
ਹਾਂਜੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਝਾੜ ਸਾਡਾ ਘੱਟ ਨਿਕਲਿਆ ਉਹਦੇ ਬਾਬਤ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ, ਅਤੇ ਜਿਹੜਾ ਲੋਕਾਂ ਦਾ ਸੱਤਰ ਪਰਸੈਂਟ ਪਝੱਤਰ ਪਰਸੈਂਟ ਜਿੰਨਾ ਵੀ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਨੂੰ ਉਹ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਮਿਲਦਾ ਉਹਦੀ ਵੀ ਭਰਪਾਈ ਕੀਤੀ ਜਾਵੇ।
ਹਾਂਜੀ। ਵੀ ਜਿੰਨਾ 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 ਇਹ ਜਿਹੜੇ ਏਰੀਏ 'ਚ ਜਿੰਨਾ ਨੁਕਸਾਨ ਹੋਇਆ, ਉਸ ਦੇ ਹਿਸਾਬ ਦੇ ਨਾਲ ਇੱਕ ਸਰਕਾਰ ਨੂੰ ਜ਼ਰੂਰ
ਜ਼ਰੂਰ ਇਹਦਾ ਮੁਆਵਜ਼ਾ ਜਿਹੜਾ ਹੈਗਾ ਉਹ ਦੇਣਾ ਚਾਹੀਦਾ, ਅਤੇ ਜਿਹੜੇ ਖੇਤਾਂ ਲਈ ਸਿੱਧੀ ਉਹ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਉਹਨੂੰ ਸਿੱਧਾ ਉਹਦੇ ਖਾਤੇ 'ਚ ਆਉਣਾ ਚਾਹੀਦਾ।
ਬਿਲਕੁਲ। ਅਤੇ ਸਰ, ਦੂਜਾ ਜਿਹੜਾ ਹੈਗਾ ਖਾਦ ਦਾ ਇੱਕ ਬਹੁਤ ਵੱਡਾ ਪ੍ਰੋਬਲਮ ਆ ਜੱਟਾਂ ਦਾ ਜੀ, ਅਤੇ ਉਹਦੇ ਬਾਰੇ ਵੀ ਸਰਕਾਰ ਨੂੰ ਤੁਰੰਤ ਕਦਮ ਚੱਕਣੇ ਚਾਹੀਦੇ ਨੇ ਕਿ ਬਿਜਾਈ ਸਿਰ ਦੇ ਉੱਤੇ ਆ ਚੁੱਕੀ ਹੈ।
ਦੇਖੋ ਜੀ, ਜਿਹੜਾ ਸਰਕਾਰ ਦਾ ਕੋਟਾ ਅਸਲ ਵਿੱਚ ਆਪਣਾ ਜਿਹੜਾ ਡੀ ਡੀ ਏ ਪੀ ਦਾ ਕੋਟਾ, ਖਾਦ ਦਾ ਕੋਟਾ ਹੈ, ਉਹ ਉਹਦੇ ਵਿੱਚੋਂ ਹੀ ਘਟਾਤਾ।
ਹਾਂਜੀ। ਜੀ।
ਅਤੇ ਜਿਹੜਾ ਆਪਾਂ ਸੁਸਾਇਟੀਆਂ ਨੂੰ ਦੇਣਾ ਹੁੰਦਾ, ਜਿਹੜੀ ਪਹਿਲਾਂ ਉਹਨਾਂ ਦੇ ਰੇਸ਼ੋ ਆ, ਉਹ ਰੇਸ਼ੋ ਘੱਟ ਕਰਕੇ ਪ੍ਰਾਈਵੇਟਾਂ ਨੂੰ ਖੁੱਲ੍ਹ ਦਿੱਤੀ ਜਾ ਰਹੀ ਆ।
ਹਾਂਜੀ। ਜੀ।
ਅਸਲ ਵਿੱਚ ਸਰਕਾਰ ਦਾ ਇਰਾਦਾ ਇਹ ਹੋ ਗਿਆ ਵੀ ਜਿਹੜਾ ਥੋੜ੍ਹਾ ਮੋਟਾ ਸਾਡੀਆਂ ਸੁਸਾਇਟੀਆਂ 'ਚ ਜ਼ੋਰ ਪਾ ਕੇ ਆਉਂਦਾ ਵੀ ਆ ਖਾਦ, ਉਹਦੇ ਉੱਪਰ ਵੱਖ ਵੱਖ ਵਸਤੂਆਂ ਵੀ ਦਿੱਤੀਆਂ ਜਾਂਦੀਆਂ ਨੇ, ਜਿਹਦਾ ਕਿਸਾਨਾਂ ਨੇ ਜ਼ਬਰਦਸਤ ਪਹਿਲਾਂ ਵਿਰੋਧ ਵੀ ਕੀਤਾ ਅਤੇ ਉਹ ਕੁਛ ਘੱਟ ਕੀਤਾ ਉਹਨਾਂ ਨੇ।
ਹਾਂਜੀ। ਜੀ। ਜੀ।
ਮੈਂ ਜਾਣੀ ਦਿੰਦੇ ਤਾਂ ਹੁਣ ਵੀ ਕੁਛ ਨੇ, ਪਰ ਘੱਟ ਦਿੰਦੇ ਆ।
ਹਾਂਜੀ।
ਅਤੇ ਜਿਹੜੇ ਕਿਸਾਨ ਅੜ ਜਾਂਦੇ ਆ ਉੱਥੇ ਉਹਨਾਂ ਨੂੰ ਨਹੀਂ ਮਿਲਦਾ, ਪਰ ਉਹ ਫਿਰ ਆਪਦੀ ਮਜਬੂਰੀ ਦੱਸਦੇ ਆ ਵੀ ਸਾਨੂੰ ਮਗਰੋਂ ਜਿਹੜਾ ਕ ਕੋਟਾ ਹੈ ਉਹਦੇ ਨਾਲ ਸਾਡੇ ਨਾਲ ਨੱਥੀ ਕਰਕੇ ਦਿੰਦੇ ਆ ਵੀ।
ਹਾਂਜੀ। ਜੇ ਕੋਈ ਦੁਕਾਨਦਾਰ ਧੱਕੇ ਨਾਲ ਦਿੰਦਾ ਤਾਂ ਤੁਹਾਡੇ ਤੁਹਾਡੇ ਤੱਕ ਪਹੁੰਚ ਕੀਤੀ ਜਾਣੀ ਚਾਹੀਦੀ ਹੈ।
ਹਾਂਜੀ, ਉਹ ਉਹ ਜਿਹੜੀ ਗੱਲਬਾਤ ਹੋਈ ਆ, ਉਹ ਅਸੀਂ ਏ ਡੀ ਓ ਸਾਹਿਬ ਨਾਲ, ਖੇਤੀਬਾੜੀ ਮੁੱਖ ਅਫਸਰ ਨਾਲ, ਉਹਨਾਂ ਨੇ ਵੀ ਆ ਕੇ ਬਕਾਇਦਾ ਰੂਪ ਦੇ ਵਿੱਚ ਕੀਤੀ ਆ।
ਹਾਂਜੀ।
ਉਹਨਾਂ ਨੇ ਕਿਹਾ ਵੀ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਵੀ ਆ ਤਾਂ ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਦਿਓ।
ਜੀ।
ਪਰ ਜਿਹੜੇ ਕਿਸਾਨ ਨੇ ਉਹ ਮਜਬੂਰੀ ਬਸ ਉਹ ਲਿਖਣ ਨੂੰ ਵੀ ਕਈ ਵਾਰ ਤਿਆਰ ਨਹੀਂ ਹੁੰਦੇ, ਕਿਉਂਕਿ ਉਹਨਾਂ ਤਾਂ ਮੌਕੇ 'ਤੇ ਹੁਣ ਜਿਵੇਂ ਵਾਢੀ ਹੋ ਚੁੱਕੀ ਆ, ਕਣਕ ਬੀਜਣੇ ਜਾਂ ਆਲੂ ਬੀਜਣੇ ਆ, ਇਸ ਕਰਕੇ ਉਹਨਾਂ ਨੂੰ ਐ ਬੀਜਣ ਦੀ ਕਾਹਲੀ ਹੁੰਦੀ ਆ, ਉਹ ਦੂਜੇ ਝੰਜਟ ਥੱਲੇ ਪੈਂਦੇ ਨਹੀਂ ਇਹ।
ਹਾਂਜੀ। ਫਿਰ ਉਹਨੂੰ ਖਾਦ ਨਹੀਂ ਮਿਲਦੀ। ਹਾਂਜੀ।
ਇਸ ਕਰਕੇ ਉਹਨਾਂ ਦੀ ਜਿਹੜੀ ਲੁੱਟ ਆ ਉਹ ਕੀਤੀ ਜਾ ਰਹੀ ਆ।
ਹਾਂਜੀ।
ਇਹ ਲੁੱਟ ਕਰਨ ਦਾ ਜਿਹੜਾ ਸਾਧਨ ਆ ਉਹ ਕਾਰਪੋਰੇਟਰ ਨੇ, ਪਿੱਛੇ ਕੰਪਨੀਆਂ ਨੇ ਜਿਨ੍ਹਾਂ ਨੇ ਆਪਣਾ ਮਾਲ ਵੇਚਣਾ, ਅਤੇ ਮਾਲ ਵੀ ਜਿੰਨਾ ਆ ਰਿਹਾ ਉਹ ਜਾਅਲੀ ਆ ਰਿਹਾ।
ਜੀ।
ਬਹੁਤ ਵੱਡੀ ਗਿਣਤੀ ਵਿੱਚ ਅਖਬਾਰਾਂ 'ਚ ਵੀ ਆਇਆ, ਪ੍ਰੈਸ 'ਚ ਵੀ ਆ ਰਿਹਾ ਵੀ ਕਿੰਨੀਆਂ ਕਿੰਨੀਆਂ ਉਹ ਜਿਹੜੀਆਂ ਫਰਮਾਂ ਨੇ ਉਹ ਜਾਅਲੀ ਬਣਾ ਰਹੀਆਂ ਨੇ, ਉਹ ਕੁਛ ਕਰ ਰਿਹਾ।
ਹਾਂਜੀ। ਕਿਸਾਨਾਂ ਨੂੰ ਸੁਚੇਤ ਰਹਿਣਾ ਚਾਹੀਦਾ।
ਅਤੇ ਹਾਂ, ਇਹਦੇ ਵਿੱਚ ਜਿਹੜੇ ਕਿਸਾਨ ਨੇ ਉਹ ਤਾਂ ਸੁਚੇਤ ਰਹਿਣਾ ਚਾਹੀਦਾ, ਪਰ ਇਹਨਾਂ ਦੇ ਉੱਪਰ ਸ਼ਿਕੰਜਾ ਪੂਰਾ ਕੱਸਣਾ ਚਾਹੀਦਾ। ਪਰ ਸਰਕਾਰਾਂ ਇਹਨਾਂ ਨਾਲ ਮਿਲੀਆਂ ਹੋਈਆਂ ਨੇ ਹਰ ਇੱਕ ਕੰਮ 'ਚ, ਜਿਵੇਂ ਕਹਿੰਦੇ ਵੀ ਰਿਸ਼ਵਤ ਖਤਮ ਕਰ ਰਿਹਾ, ਦੇਖਿਓ ਹੁਣ ਰਿਸ਼ਵਤ ਵਾਲਾ ਕੰਮ, ਯਾਨੀ ਵੱਡੇ ਵੱਡੇ ਅਫਸਰ ਫੜੇ ਜਾ ਰਹੇ ਆ, ਵੱਡੇ ਵੱਡੇ, ਉਹਨਾਂ ਨੂੰ ਕੌਣ ਸਹੀ ਸਹਾਇ ਦੇ ਰਿਹਾ, ਕਿਵੇਂ ਉਹਨਾਂ ਕੋਲ ਪੈਸਾ ਇਕੱਠਾ ਹੋ ਰਿਹਾ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਇਹ ਜੇ ਗੱਲ ਕਰਨੀ ਆ ਤਾਂ ਸਾਰਿਆਂ ਨੂੰ ਉੱਪਰੋਂ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨ ਦੀ ਲੋੜ ਹੈ।
ਹਾਂ, ਬਹੁਤ ਧੰਨਵਾਦ।
ਸ਼ੁਕਰੀਆ।
ਹਾਂਜੀ, thank.